ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਚੜਿੱਕ ਦੇ ਵਿੱਚ। ਚੜਿੱਕ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਇੱਕ ਵੱਡਾ ਪਿੰਡ ਆ ਮੋਗੇ ਜ਼ਿਲ੍ਹੇ ਦਾ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਪਸ਼ੂ ਪਾਲਣ ਦਾ ਸ਼ੌਂਕ ਔਰ ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਪੂਰੀ ਸ਼ੌਕੀਨ ਸਿਰੇ ਦੀ ਕੱਟੀ ਲੈ ਕੇ ਆਇਆ ਤੁਹਾਡੇ ਲਈ, ਵਿਕਾਊ ਲਾਈ ਆ ਮਾਲਕਾਂ ਨੇ। ਕਿੰਨੀ ਇਹਦੀ ਉਮਰ ਆ, ਕੀ ਬਾਈ ਹੁਣੀ ਇਹਦਾ ਰੇਟ ਕਰਦੇ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ ਆ, ਫਿਰ ਇਹਦੀ ਅਗਲੀ ਕਾਰਵਾਈ ਕਰਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬੱਦੇ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ, ਸਭ ਠੀਕ ਠਾਕ ਜੀ।
ਠੀਕ ਹੈ ਵੀਰੇ, ਇੱਕ ਵਾਰੀ ਆਪਾਂ ਜਿੱਥੇ ਖੜੇ ਨਾਮ ਦੱਸ ਦਈਏ ਬਾਈ।
ਇਹ ਪਿੰਡ ਚੜੈਕਾ ਹੀ, ਗੁਰਦੇਵ ਸਿੰਘ।
ਠੀਕ ਹੈ ਜੀ।
ਸਰਦਾਰਾ ਸਿੰਘ ਮਿਸਤਰੀ ਦੀ ਆਟਾ ਚੱਕੀ ਦੇ ਕੋਲ ਹੀ।
ਸਰਦਾਰਾ ਸਿੰਘ ਮਿਸਤਰੀ ਦੀ ਆਟਾ ਚੱਕੀ ਦੇ ਕੋਲ।
ਮਿਸਤਰੀ। ਹਾਂਜੀ।
ਠੀਕ ਆ। ਮਤਲਬ ਜਿਹੜੀ ਕੱਟੀ ਵੇਚਣੀ ਆ ਆਪਾਂ, ਇਹ ਕਿੰਨੀ ਉਮਰ ਦੀ ਆ ਵੀਰੇ?
ਇਹ ਬਾਈ ਜੀ 16 ਮਹੀਨਿਆਂ ਦੀ ਹੈ ਜੀ।
16 ਮਹੀਨਿਆਂ ਦੀ ਹੈ?
ਹਾਂਜੀ, ਹਾਂਜੀ।
ਠੀਕ ਆ ਬਾਈ, ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਬਾਈ ਇਹਦੀ ਮਾਂ ਦਾ ਦੁੱਧ 12 ਤੋਂ 13 ਲੀਟਰ ਸੀ।
12 ਤੋਂ 13 ਲੀਟਰ ਸੀ।
ਹਾਂਜੀ।
ਹੁਣ ਵੀਰੇ ਇਹਦੇ ਸੀਮਨ ਦਾ ਰਿਕਾਰਡ ਕੋਈ ਪਤਾ ਕਿ ਨਹੀਂ ਪਤਾ ਆਪਾਂ ਨੂੰ?
ਨਹੀਂ, ਇਹ ਨਹੀਂ ਸਾਡੇ ਕੋਲੇ ਰਿਕਾਰਡ ਰਿਹਾ ਜੀ। ਵੈਸੇ ਡਾਕਟਰ ਕਹਿੰਦੇ ਹਰਿਆਣੇ ਵਾਲੇ ਦੇ ਝੋਟੇ ਦੀ ਹੈ ਜੀ ਇਹ।
ਹਰਿਆਣੇ ਵਾਲੇ ਦੀ, ਠੀਕ ਆ ਵੀਰੇ।
ਨਾਂ ਭੁੱਲ ਗਏ ਵੀ ਕਿਹੜਾ।
ਠੀਕ ਆ ਵੀਰੇ, ਠੀਕ ਆ।
ਹਾਂਜੀ।
ਤੇ ਬਾਈ ਆਪਾਂ ਕੀ ਰੇਟ ਕਰਾਂਗੇ ਵੀਰੇ ਇਹਦਾ?
ਬਾਈ ਜੀ ਮੁੱਲ ਇਹਦਾ 50,000 ਕੀਤਾ।
ਮੁੱਲ ਇਹਦਾ 50,000 ਆ, ਮਾਣ ਤਾਣ ਦੇਣ ਲੈਣ ਵਾਲਾ ਜਮਾਂ ਜਿਸ ਨੂੰ।
ਹਾਂਜੀ, ਉਹ ਮੌਕੇ ਤੇ ਹੋ ਜਾਊਗਾ ਜੀ।
ਠੀਕ ਹੈ ਵੀਰੇ, ਤੋਰਿਓ ਬਾਈ, ਕੱਢਿਓ ਬਾਹਰ ਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, 16 ਮਹੀਨੇ ਸਾਰੀ ਇਹਦੀ ਹਜੇ ਜਿਹੜੀ ਉਮਰ ਆ ਕਰਮਾਂ ਵਾਲੀ ਦੀ, ਤੇ ਇਹਨੇ ਦੋਂਦੀ ਚੌਗੀ ਹੋਣਾ ਜਦੋਂ ਨੂੰ, ਕਿੱਥੇ ਮੈਂਹ ਤਿਆਰ ਹੋਣਾ, ਗੱਲਾਂ ਹੋਣਗੀਆਂ। ਕਰਮਾਂ ਵਾਲੀ ਦੀ ਝੋਲੀ ਝਾਲੀ ਵੀ ਬਹੁਤ ਚੰਗੀ ਆ। ਥੱਲੋਂ ਪਿੱਠ ਪੁੜੇ ਵੱਲੋਂ ਖੜਮੀ ਖੁੜਮੀ ਝੋਟੀ ਦੀ ਬਾ ਕਮਾਲ ਆ ਮਿੱਤਰੋ। ਬਹੁਤ ਸੋਹਣੇ ਅੰਗਾਂ ਪੈਰਾਂ ਦੇ ਵਿੱਚ। ਲਿਆ ਵੀਰੇ ਬਾਈ, ਬਹੁਤ ਸੋਹਣਾ ਜਿਹੜਾ ਇਹਦਾ ਢਾਂਚਾ ਵਾ, ਜਿੰਨੀ ਹੈਗੀ ਹੈ ਡਾਢੀ ਚੰਗੀ ਹੈ। ਸਿੰਗੀ ਵੇਖੋ ਤੇ ਬੰਨ੍ਹਦੇ ਵੀਰੇ, ਇੱਥੇ ਹੀ ਬੰਨ੍ਹ ਦਿਓ ਇੱਕ ਵਾਰੀ। ਸਿੰਗੀ ਦੀ ਬਹੁਤ ਚੰਗੀ ਆ, ਤੁਸੀਂ ਆਪ ਵੀ ਦੇਖ ਸਕਦੇ ਹੋ ਇੱਕ ਵਾਰੀ ਫੇਰ ਮਿੱਤਰੋ। ਸਿੰਗੀ ਦੀ ਜਿਹੜੀ ਬਹੁਤ ਚੰਗੀ ਕੱਟੀ ਆ, ਬਰੀਕੀ ਬਰੂਕੀ ਸਾਰੀ ਕੱਟੀ ਦੇ ਵਿੱਚ ਬਾਕਮਾਲ ਆ। ਫਿਰ ਸਿੰਗ ਦਾ ਡਿਜ਼ਾਈਨ ਆ ਜਿਹੜਾ, ਉਹ ਵੀ ਤੁਹਾਨੂੰ ਇੱਕ ਵਾਰੀ ਮੈਂ ਫਿਰ ਤੋਂ ਵਿਖਾਉਣਾ ਚਾਹਣਾ। ਦੇਖੋ ਤੁਸੀਂ ਕਰੋ ਦੀ, ਮੰਨ ਲਾ ਜਿਹੜਾ ਦੋਵੇਂ ਸਿੰਗ ਐਨ ਇੱਕੋ ਜਿਹੇ ਤੇ ਗੋਲ ਗੋਲਾਈ ਦੇ ਵਿੱਚ ਮੋੜੇ ਹੋਏ ਆ। ਦੁੱਧ ਵਾਲੇ ਪੱਖ ਤੋਂ ਝੋਲੀ ਝਾਲੀ ਦੀ ਕੱਟੀ ਬੜੀ ਚੰਗੀ ਆ। ਗੱਲਬਾਤ ਲਈ ਨੰਬਰ ਆਪਾਂ ਵੀਰੇ ਨੰਬਰ ਦੱਸਿਓ ਬਾਈ ਦਾ।
81463
81463 37012, 81463 37012, 81463 37012 ਬਾਈ ਦਾ ਨੰਬਰ ਆ।
37012।
ਗੱਲਬਾਤ ਕਰ ਲਿਓ। ਧੰਨਵਾਦ, ਸ਼ੁਕਰੀਆ।